ਉਧਰ ਪ੍ਰੈਜ਼ੀਡੈਂਟ Trump ਹੋਣਾ ਨੇ ਇਹ ਵੀ ਅ, ਜਿਹੜਾ ਕਰ ਦਿੱਤਾ, ਪ੍ਰੈਜ਼ੀਡੈਂਟ ਇਲੈਕਟ ਡੋਨਲਡ Trump ਹੋਣਾ ਨੇ ਵੀ, ਕਹਿੰਦੇ ਵੀ ਜਿਹੜੇ ਨਿਪਨ ਸਟੀਲ ਯੂਐਸ ਸਟੀਲ ਨੂੰ ਖਰੀਦਣ ਬਾਰੇ ਸੋਚ ਰਿਹਾ ਆ, ਮੈਂ ਉਸ ਨੂੰ ਰੋਕੂੰਗਾ। ਮੈਂ ਯੂਐਸ ਦੀ ਸਟੀਲ ਦੀ ਜਿਹੜੀ ਪਰਚੇਜ਼ ਆ, ਨਿਪਨ ਸਟੀਲ ਆ, ਉਸ ਨੂੰ ਅ, ਜਿਹੜਾ ਉਹ ਨਹੀਂ ਅ, ਹੋਣ ਦਊਂਗਾ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਉਹ ਕਿਹਾ ਆ, ਟਰੁੱਥ ਸੋਸ਼ਲ ਦੇ ਉੱਤੇ, ਜਿਹਦੇ ਵਿੱਚ ਕਿਹਾ ਵੀ ਮੈਂ ਬਲੌਕ ਕਰੂੰਗਾ ਇਸ ਡੀਲ ਨੂੰ ਅ, ਜਿਹੜਾ ਉਹ ਹੈਪਨ ਹੋਣ ਤੋਂ। ਕਹਿੰਦਾ ਮੈਂ I'm totally against this once great and powerful U S Steel being bought by a foreign company, in this case Nippon Steel of Japan. ਸੋ ਕਹਿੰਦੇ ਵੀ ਜਿਹੜੀ ਜਾਪਾਨ ਦੀ ਕੰਪਨੀ ਯੂਐਸ ਦੀ ਸਟੀਲ ਨੂੰ ਖਰੀਦਣ ਬਾਰੇ ਸੋਚ ਰਹੀ ਆ, ਮੈਂ ਉਹ ਚੀਜ਼ ਨਹੀਂ ਜਿਹੜੀ ਉਹ ਹੋਣ ਦਊਂਗਾ। ਸੋ ਅ, ਵੀਹ ਜਨਵਰੀ ਆਉਣ ਤੋਂ ਪਹਿਲਾਂ ਪਹਿਲਾਂ ਹਰਜੋਤ ਸਿੰਘ ਜੀ ਕਾਫੀ ਕੁਝ ਆਲਰੇਡੀ ਪਹਿਲਾਂ ਉਹ ਦੱਸ ਰਹੇ ਆ। ਨਿਪਨ ਸਟੀਲ ਨੇ ਯੂਐਸ ਸਟੀਲ ਨੂੰ ਖਰੀਦਣ ਦੇ ਲਈ ਐਗਰੀਮੈਂਟ ਜਿਹੜਾ ਉਹ ਬਣਾ ਲਿਆ ਸੀ ਚੌਦਾਂ ਦਸ਼ਮਲਵ ਨੌਂ ਬਿਲੀਅਨ ਡਾਲਰ ਦੇ ਵਿੱਚ ਦਸੰਬਰ ਵੀਹ ਸੌ ਤੇਈ ਚ ਪਿਛਲੇ ਸਾਲ। ਇਸ ਐਗਰੀਮੈਂਟ ਦੇ ਨਾਲ ਕਹਿੰਦੇ ਵੀ ਯੂਐਸ ਦੇ ਸਟੀਲ ਵਰਕਰਸ ਤੇ ਮੈਂਬਰਸ ਆਫ ਕਾਂਗਰਸ, ਉਹਨਾਂ ਦੇ ਅ, ਦੁਆਰਾ ਜਿਹੜਾ ਉਹ ਬੈਕਲੈਸ਼ ਜਿਹੜਾ ਹੋਇਆ ਸੀਗਾ। ਪ੍ਰੈਜ਼ੀਡੈਂਟ ਜਿਹੜਾ ਜੋ ਬਾਈਡਨ ਆ, ਉਹਨਾਂ ਨੇ ਵੀ ਇਸ ਡੀਲ ਦੀ ਵਿਰੋਧਤਾ ਜਿਹੜੀ ਉਹ ਕੀਤੀ ਸੀ। ਉਹਨਾਂ ਨੇ ਕਿਹਾ ਵੀ ਯੂਐਸ ਸਟੀਲ ਦਾ ਯੂਐਸ ਦੇ ਅ, ਦੇ ਕੋਲ ਰਹਿਣਾ ਹੈ ਬਹੁਤ ਵਾਈਟਲ ਜਿਹੜੀ ਉਹ ਚੀਜ਼ ਆ। ਕਹਿੰਦੇ ਵੀ ਡੋਮੈਸਟਿਕਲੀ ਓਨਡ ਤੇ ਆਪਰੇਟਡ ਜਿਹੜੀ ਉਹ ਹੋਣੀ ਚਾਹੀਦੀ ਆ। U S Committee on Foreign Investment ਇਸ ਡੀਲ ਦੇ ਵਿੱਚ ਜਿਹੜੀ ਆ ਜੋ ਵੀ ਆ ਉਹ ਜਾਂਚ ਜਿਹੜੀ ਉਹ ਕਰ ਰਹੀ ਸੀਗੀ। ਨਿਪਨ ਸਟੀਲ ਅ, ਨੇ ਕਿਹਾ ਪ੍ਰੀਵੀਅਸਲੀ ਵੀ ਇਹ ਜਿਹੜੀ ਇਨਵੈਸਟਮੈਂਟ ਆ, ਉਹਦੇ ਨਾਲ ਸਾਡੀ ਜਿਹੜੀ ਯੂਐਸ ਸਟੀਲ ਨੂੰ ਹੋਰ ਅਸੀਂ ਜਿਹੜਾ ਉਹ ਗਰੋ ਕਰਾਂਗੇ। ਪਰ ਹੁਣ ਇਦਾਂ ਲੱਗ ਰਿਹਾ ਆ ਵੀ ਹਾਲ ਦੀ ਘੜੀ ਇਹ ਸ਼ਾਇਦ ਯੂਐਸ ਸਟੀਲ ਨੂੰ ਖਰੀਦਣ ਵਾਲੀ ਗੱਲ ਆ, ਜਿਹੜਾ ਕਿ ਇੱਕ ਦੀ ਸੰਧੀ ਵੀ ਹੋ ਗਈ ਉਹਨਾਂ ਦੀ ਚੌਦਾਂ ਦਸ਼ਮਲਵ ਨੌਂ ਬਿਲੀਅਨ ਡਾਲਰ ਦੀ, ਉਹ ਸ਼ਾਇਦ ਪੂਰੀ ਨਾ ਹੋ ਸਕੇ।
ਜੋ ਪ੍ਰੈਜ਼ੀਡੈਂਟ Trump ਹੋਣੀ ਪਿਛਲੇ ਦਿਨਾਂ ਤੋਂ ਬਿਆਨ ਦਿੰਦੇ ਆ ਰਹੇ ਆ। ਨਿਊਜ਼ ਵੀਕ ਇਹ ਰਿਪੋਰਟ ਕਰ ਰਿਹਾ ਆ ਵੀ ਇੱਕ ਟਾਈਮ ਦੇ ਉੱਤੇ ਜਦੋਂ ਹੁਣ ਪਿਛਲੇ ਦਿਨਾਂ ਦੇ ਵਿੱਚ ਜਸਟਿਨ ਟਰੂਡੋ, ਜੋ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ Trump ਹੋਣਾ ਨੂੰ ਉਹਨਾਂ ਦਾ ਜਿਹੜਾ ਮਾਰੇ ਲਾਗੋ ਰਿਜ਼ੋਰਟ ਹੈਗਾ ਉੱਥੇ ਮਿਲੇ, ਤੇ ਜਸਟਨ ਟਰੂਡੋ ਨੇ ਇਹ ਕਿਹਾ ਵੀ ਜੇ ਪੱਚੀ ਪਰਸੈਂਟ Tariff ਕੈਨੇਡਾ ਦੇ ਉੱਤੇ ਜਾਂ ਮੈਕਸੀਕੋ ਤੇ ਲਾਇਆ ਗਿਆ ਤੇ ਉਹਦੇ ਨਾਲ ਜਿਹੜਾ ਸਾਡੀ ਇਕਨੋਮੀ ਆ ਉਹ ਇੱਕ ਤਰ੍ਹਾਂ ਨਾਲ ਮਰ ਜਾਊਗੀ। ਕਹਿੰਦੇ it will kill the Canadian economy.
ਜੀ।
ਤੇ ਕਹਿੰਦੇ ਵੀ Trump ਹੋਣਾ ਨੇ ਫਿਰ ਜੋਕਿੰਗਲੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਦਾਂ ਕਰੋ, ਇਕਵੰਜਵੀਂ ਸਟੇਟ ਬਣ ਜਾਓ ਤੇ ਤੁਹਾਨੂੰ ਜਿਹੜੇ ਗਵਰਨਰ ਉੱਥੇ ਦੇ ਫਿਰ ਕੈਨੇਡਾ ਦੇ ਬਣਾ ਸੋ ਸੋ ਇਹ ਇਹ ਜਿਹੜੀ ਆ ਇਹ ਬਿਲਕੁਲ ਸਹੀ ਕਹਿੰਦੇ ਇਹ ਚੀਜ਼ ਜਿਹੜੀ ਵਾਪਰੀ ਹੈਗੀ ਆ।
ਲਾ ਦਿੰਦੇ ਆ।
ਨਿਊਜ਼ ਵੀਕ ਨੇ Trump ਦੀ ਟ੍ਰਾਂਜੀਸ਼ਨ ਟੀਮ ਨੂੰ ਵੀ ਕੰਟੈਕਟ ਕੀਤਾ ਤੇ ਟਰੂਡੋ ਹੋਣਾ ਨੂੰ ਵੀ ਕੀਤਾ, ਪਰ ਉਹਨਾਂ ਦਾ ਜਵਾਬ ਨਹੀਂ ਆਇਆ। ਪਰ ਜੋ Trump ਹੋਣੀ ਆ ਉਹ ਕਹਿੰਦੇ ਵੀ ਸਾਡੀ ਜਿਹੜੀ ਕਨਵਰਸੇਸ਼ਨ ਆ ਬਹੁਤ ਵਧੀਆ ਹੋਈ ਹੈਗੀ ਆ।
ਤੇ ਉਹ ਤੋਂ ਬਾਅਦ ਜੋ ਟਰੂਡੋ ਆ, ਉਹਨਾਂ ਨੇ ਵੀ ਇਹ ਕਿਹਾ ਵੀ "Thanks for the dinner last night, President Trump", ਤੇ ਵੀ ਮੈਂ ਆਉਣ ਵਾਲੇ ਸਮੇਂ 'ਚ ਰਲ ਕੇ ਇਕੱਠੇ ਕੰਮ ਕਰਾਂਗੇ। ਦੂਸਰੇ ਪਾਸੇ ਆਪਣੇ ਗੁਆਂਢੀ ਮੁਲਕ ਮੈਕਸੀਕੋ ਨੂੰ ਲੈ ਕੇ ਕੱਲ ਇੱਕ ਬਹੁਤ ਵੱਡੀ ਖਬਰ ਸੀ ਭਈ ਯੂਨੀਵਰਸਿਟੀ ਦੇ ਕੈਮਿਸਟਰੀ ਦੇ ਸਟੂਡੈਂਟਸ ਨੂੰ ਮੈਕਸੀਕੋ ਦੇ ਜਿਹੜੇ ਕਾਰਟਲਸ ਆ, ਉਹ ਜਿਹੜੇ ਆ ਜੌਬਸ ਦੇ ਰਹੇ ਆ ਫੈਂਟਲਿਨ ਬਣਾਉਣ ਦੇ।
ਦੇਖ ਲਓ, ਇਹ ਤਾਂ ਮੂਵੀ ਵਾਲਾ ਨਾਟਕ ਵਾਲਾ ਸੀਨ ਜਿਹੜਾ ਉਹ ਬਣ ਗਿਆ ਬਿਲਕੁਲ।
ਸੋ ਉਹਦੇ ਸੰਬੰਧ ਦੇ ਵਿੱਚ ਮੈਕਸੀਕੋ ਦੀ ਪ੍ਰੈਜ਼ੀਡੈਂਟ ਨੇ ਡਿਨਾਈ ਕੀਤਾ ਹੈ ਕਿ ਨਹੀਂ, ਇਦਾਂ ਦੀ ਗੱਲਬਾਤ ਨਹੀਂ ਚੱਲਦੀ, ਪਰ ਅਮਰੀਕਨ ਮੀਡੀਆ ਦੇ ਵਿੱਚ ਬਹੁਤ ਰਿਪੋਰਟਸ ਆਈਆਂ ਕਿ ਕੈਮਿਸਟਰੀ ਦੇ ਜਿਹੜੇ ਸਟੂਡੈਂਟਸ ਆ, ਉਹਨਾਂ ਨੂੰ ਹਾਇਰ ਕੀਤਾ ਜਾ ਰਿਹਾ ਹੈ ਮੈਕਸੀਕਨ ਕਾਰਟਲਸ ਵੱਲੋਂ ਜੋ ਫੈਂਟਲਿਨ ਆ ਉਸ ਨੂੰ ਬਣਾਉਣ ਦੇ ਲਈ। ਤੇ ਉਹਨਾਂ ਨੂੰ ਵੀ ਪੂਰੀ Trump ਉਹਨਾਂ ਨੇ ਧਮਕੀ ਦਿੱਤੀ ਆ ਵੀ ਬਾਰਡਰ ਇੱਕਦਮ ਬੰਦ ਕੀਤਾ ਜਾਵੇ। ਖਬਰਾਂ ਵੀ ਆ ਰਹੀਆਂ ਵੀ ਦੋ ਕੈਰਾਵਨ ਆ ਰਹੇ ਸੀ, ਉਹਨਾਂ ਨੂੰ ਰਸਤੇ ਚੋਂ ਮੋੜ ਦਿੱਤਾ ਗਿਆ ਆ। ਤੇ ਉਹਨਾਂ ਨੇ ਜਿਹੜੀ ਮੈਕਸੀਕੋ ਦੀ ਪ੍ਰੈਜ਼ੀਡੈਂਟ ਆ ਸ਼ੀਨਬੌਮ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ ਵੀ ਅਸੀਂ ਬਾਰਡਰ ਤਾਂ ਨਹੀਂ ਜਾ ਬੰਦ ਕਰਾਂਗੇ, ਪਰ ਦੋਨੋਂ ਮੁਲਕ ਰਲ ਕੇ ਚੱਲਾਂਗੇ। ਪਰ ਹੁਣ ਇਹ ਆਪਣੇ ਲੋਕਾਂ ਨੂੰ ਖੁਸ਼ ਕਰਨ ਲਈ ਕੀ ਸਟੇਟਮੈਂਟ ਦਿੰਦੇ ਆ ਜਾਂ ਪ੍ਰੈਜ਼ੀਡੈਂਟ Trump ਦੇ ਨਾਲ ਕੀ ਹੁੰਦੀ ਆ, ਉਹ ਡਿਫਰੈਂਟ ਆ। ਸੋ ਕੈਨੇਡਾ ਤੇ ਮੈਕਸੀਕੋ ਤੇ ਪੱਚੀ ਪਰਸੈਂਟ Tariff ਲਾਉਣ ਦੀ ਗੱਲ ਆ। ਤੇ ਪਰਸੋਂ Trump ਉਹਨਾਂ ਨੇ ਇਹ ਕਿਹਾ ਵੀ ਜਿਹੜੇ ਬ੍ਰਿਕ ਦੇ ਮੁਲਕ ਜਿਹੜੇ ਕਹਿੰਦੇ ਆ ਵੀ ਅਸੀਂ ਨਾਈਨ ਨੇਸ਼ਨ, ਅਸੀਂ ਬ੍ਰਿਕ ਟ੍ਰੇਡ ਬਣਾਉਣ ਜਾ ਰਹੇ ਹਾਂ, ਸਾਡੀ ਕਰੰਸੀ ਆਊਗੀ, Brazil, Russia, India, China, South Africa, Iran, Egypt, Ethiopia ਤੇ ਯੂਏਈ, ਤੇ ਕਹਿੰਦੇ ਵੀ ਬਣਾ ਲਓ ਤੇ ਤੁਹਾਡੇ ਉੱਤੇ ਸੌ ਪਰਸੈਂਟ ਜਿਹੜਾ Tariff ਆ ਉਹ ਲਾਇਆ ਜਾਊਗਾ। ਸੋ
ਹੁਣ ਨਹੀਂ, ਅੱਖਾਂ ਦਿਖਾਤੀਆਂ ਉਹਨਾਂ ਨੇ, ਸਪਸ਼ਟ ਜਿਹੜਾ ਉਹ ਕਰ ਦਿੱਤਾ ਆ ਵੀ ਚਾਹੇ ਉਹ ਇੰਡੀਆ ਵਾਲੇ ਆ ਤੇ ਚਾਹੇ ਉਹ ਬ੍ਰਿਕ ਦੇ ਵਿੱਚ ਕੋਈ ਵੀ ਹੋਰ ਮੁਲਕ ਵਾਲੇ ਆ, ਵੀ ਭਾਈ ਜਿਹੜਾ ਸੰਭਲ ਕੇ ਜਿਹੜਾ ਉਹ ਚੱਲਿਓ, ਵੀ ਗਾਂਹ ਜਿਹੜਾ ਉਹ ਕੋਈ ਹੁਣ ਬਾਈਡਨ ਨਹੀਂ ਆ, ਉਹ ਕਹਿੰਦੇ ਵੀ ਮੈਂ ਹੀ ਆ ਤੇ ਆਪਾਂ ਇੱਥੇ ਪੂਰਾ ਸੌ ਪਰਸੈਂਟ Tariff ਜਿਹੜੇ ਉਹ ਲਾਉਣੇ ਆ। ਸੋ ਇਹ ਚੰਗੀ ਗੱਲ ਆ। ਬ੍ਰਿਕ ਦੀ ਬਾਰੇ ਆਪਾਂ ਤਾਂ ਵੈਸੇ ਬਹੁਤ ਖੋਲ ਕੇ ਵਿੱਚ ਜਿਹੜੇ ਵਿਸਥਾਰ ਦੇ ਨਾਲ ਗੱਲਬਾਤ ਅਵਤਾਰ ਸਿੰਘ ਜਰਨਲਿਸਟ ਦੇ ਨਾਲ ਕੀਤੀ ਸੀ ਵੀ ਬ੍ਰਿਕ ਡਾਲਰ ਜਿਹੜਾ ਉਹ ਕਿਉਂ ਆ, ਡਾਲਰ ਦੇ ਪਿੱਛੇ ਸਭਿਅਤਾ ਆ, ਉਹ ਇਦਾਂ ਆ, ਤੇ ਜਿਹੜੇ ਡੱਡੂਆਂ ਦੀ ਪੰਸੇਰੀ ਆ ਉਹ ਕੁਛ ਨਹੀਂ ਜਿਹੜਾ ਇਸ ਦੇ ਵਿੱਚ ਕਰ ਸਕਦੇ। ਜਿੱਥੇ ਉਹਨਾਂ ਨੇ ਆਪਣੀ ਬ੍ਰਿਕ ਦੀ ਸੰਮੇਲਨ ਕੀਤਾ ਸੀ ਕਜ਼ਾਨ ਦੇ ਵਿੱਚ, ਪੁਤਿਨ ਇਹ ਕਹਿੰਦਾ ਸੀਗਾ ਵੀ ਭਾਈ ਡਾਲਰ ਤੇ ਯੂਰੋ ਲੈ ਕੇ ਆਇਓ, ਉਦਾਂ ਉਤੋਂ ਬਗੈਰ ਤੁਹਾਡਾ ਜਿਹੜਾ ਗੁਜ਼ਾਰਾ ਨਹੀਂ ਆ, ਤੇ ਟੱਕਰ ਇਹਨਾਂ ਨੇ ਜਿਹੜੀ ਉਹ ਡਾਲਰ ਨੂੰ ਜਿਹੜੀ ਉਹ ਦੇਣ ਨੂੰ ਫਿਰਦੇ ਆ। ਪਰ ਇਹਨਾਂ ਨੇ ਇੱਕ ਵਾਰੀ ਅੱਖਾਂ ਜਿਹੜੀਆਂ ਆ ਉਹ ਜ਼ਰੂਰ Trump ਹੁਣਾਂ ਨੇ ਜਿਹੜੀਆਂ ਉਹ ਦਿਖਾ ਦਿੱਤੀਆਂ ਆ, ਤੇ ਲੈਣ ਦੇ ਵਿੱਚ ਹੋਪਫੁਲੀ ਜਿਹੜੇ ਇਸ ਦੇ ਨਾਲ ਆ ਜਿਹੜੇ ਉਹ ਪੈ ਜਾਣਗੇ। ਸੋ ਦੇਖੋ ਕੀ ਬਣਦਾ ਆ।